ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣਾਂ ਤੇ ਵੀਰਾਂ ਦੇ ਲਈ ਹੈ ਜੋ ਇਹੋ ਜਿਹੇ ਥਾਂ ਤੇ ਖੜ੍ਹ ਗਏ ਹਨ ਕਿ ਜਿੱਥੇ ਉਹਨਾਂ ਨੂੰ ਅੱਗੇ ਜਾਣ ਦੇ ਲਈ ਰਾਹ ਨਹੀਂ ਲੱਭ ਰਿਹਾ। ਹੋ ਸਕਦਾ ਹੈ ਉਹਨਾਂ ਦਾ ਕੋਈ ਕਾਰੋਬਾਰ ਖੜ੍ਹ ਗਿਆ ਹੈ ਜਾਂ ਕੋਈ ਕਾਰੋਬਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਹੋ ਸਕਦਾ ਹੈ ਜਾਂ ਫਿਰ ਉਹਨਾਂ ਦੇ ਸਿਰ ਦੇ ਉੱਤੇ ਬਹੁਤ ਸਾਰਾ ਕਰਜ਼ਾ ਚੜ੍ਹ ਗਿਆ ਹੈ, ਜਾਂ ਫਿਰ ਉਹ ਕਿਸੇ ਪਿਆਰੇ ਰਿਸ਼ਤੇ ਦੇ ਕਰਕੇ ਜੋ ਉਹਨਾਂ ਤੋਂ ਦੂਰ ਹੋ ਗਿਆ ਹੈ, ਦੁਖੀ ਹੋਣ। ਕੋਈ ਵੀ ਦੁੱਖ ਹੋਵੇ, ਬਸ ਹਾਲਾਤ ਇਹ ਬਣ ਗਏ ਹਨ ਕਿ ਉਹਨਾਂ ਦਾ ਮਨ ਸਵੇਰੇ ਸ਼ਾਮ ਦੁਖੀ ਰਹਿੰਦਾ ਹੈ ਅਤੇ ਆਪਣੇ ਆਪ ਨੂੰ ਕਮਜ਼ੋਰ ਕਰ ਲਿਆ ਹੈ ਤੇ ਸੋਚਾਂ ਸੋਚਦੇ ਰਹਿੰਦੇ ਹਨ, ਦੁਖੀ ਰਹਿੰਦੇ ਹਨ। ਤੇ ਅੱਜ ਦੀ ਵੀਡੀਓ ਨੂੰ ਉਹ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣ ਲੈਣ, ਕਿਉਂਕਿ ਜੇਕਰ ਤੁਹਾਡੀ ਜ਼ਿੰਦਗੀ 'ਚ ਫਿਕਰ ਹੈ, ਚਿੰਤਾ ਹੈ, ਜਿੱਥੇ ਸਮਝ ਨਹੀਂ ਲੱਗ ਰਹੀ ਤੁਸੀਂ ਕੀ ਕਰਨਾ ਹੈ, ਤਾਂ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ, ਤੁਹਾਨੂੰ ਆਪਣੀ ਜ਼ਿੰਦਗੀ ਦਾ ਰਾਹ ਮਿਲ ਜਾਵੇਗਾ। ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਸਾਧ ਸੰਗਤ ਜੀ, ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਇੱਕ ਪਰਿਵਾਰ ਦਿੱਲੀ ਦਾ ਹੈ ਜਿਨ੍ਹਾਂ ਦੇ ਸਿਰ ਤੇ ਬਹੁਤ ਜ਼ਿਆਦਾ ਕਰਜ਼ਾ ਸੀ। ਉਹ 15 ਤੋਂ 20 ਹਜ਼ਾਰ ਮਹੀਨੇ ਦਾ ਸਿਰਫ ਵਿਆਜ ਹੀ ਭਰਦੇ ਸਨ, ਪਰ ਕੋਈ ਵੀ ਆਮਦਨ ਬਿਲਕੁਲ ਵੀ ਨਹੀਂ ਸੀ। ਬਸ ਸਿਰਫ ਇੱਕ ਆਸ ਸੀ। ਆਸ ਕੀ ਸੀ ਕਿ ਇੱਕ ਪਲਾਟ ਹੈ ਜੋ ਉਹ ਵਿਕ ਜਾਵੇ ਕਿ ਕੋਈ ਚੰਗਾ ਪੈਸਾ ਮਿਲ ਜਾਵੇ ਤਾਂ ਇਸ ਟੈਨਸ਼ਨ ਦੀ ਸਮੱਸਿਆ ਦਾ ਕੋਈ ਹੱਲ ਹੋ ਸਕਦਾ ਹੈ, ਪਰ ਗਾਹਕ ਵੀ ਕੋਈ ਨਹੀਂ ਮਿਲ ਰਿਹਾ ਸੀ। ਸਿਰ ਕਰਜ਼ਾ ਹੋਣ ਕਾਰਨ ਪਰੇਸ਼ਾਨੀ ਦਿਨੋਂ ਦਿਨ ਵੱਧਦੀ ਜਾ ਰਹੀ ਸੀ। ਸਮਾਂ ਹੋਇਆ ਤਾਂ ਇੱਕ ਗੁਰਸਿੱਖ ਪਿਆਰੇ ਦੇ ਨਾਲ ਉਹਨਾਂ ਦਾ ਮੇਲ ਹੋਇਆ। ਉਹਨਾਂ ਨੇ ਇੱਕ ਜੁਗਤੀ ਦੱਸੀ ਤੇ ਇਸ ਸੁਭਾਵਿਕ ਹੀ ਇੱਕ ਬਚਨ ਕਰ ਦਿੱਤੇ ਕਿ ਅੰਮ੍ਰਿਤ ਵੇਲੇ ਉੱਠ ਕੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸੀਸਗੰਜ ਜਾਇਆ ਕਰੋ। ਜੇ ਬੰਬੀਹਾ ਬੋਲਦਾ ਹੈ ਤਾਂ ਉਸ ਦੀ ਵੀ ਪੁਕਾਰ ਪਰਮਾਤਮਾ ਸੁਣਦਾ ਹੈ। ਉਹ ਗੁਰਸਿੱਖ ਉਸ ਪਰਿਵਾਰ ਨੂੰ ਕਹਿਣ ਲੱਗਾ ਕਿ ਤੁਸੀਂ 4 ਕੁ ਵਜੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਜਾਇਆ ਕਰੋ। ਉੱਥੇ ਜਾ ਕੇ ਨੇਮ ਅਨੁਸਾਰ ਸਿਮਰਨ ਅਭਿਆਸ ਤੇ gurbani ਦਾ ਜਾਪ ਕਰਿਆ ਕਰੋ। ਸੰਗਤ ਜੀ, ਕਈ ਮਨੁੱਖ ਇਹੋ ਜਿਹੇ ਹੁੰਦੇ ਹਨ ਕਿ ਜਦੋਂ ਵੀ ਮਹਾਂਪੁਰਖ ਜਾਂ ਕੋਈ ਵੀ ਕਾਰਜ ਦੇ ਵਾਸਤੇ ਕੋਈ ਨਾਮ ਦੱਸਣ, ਕੋਈ ਜੁਗਤੀ ਦੱਸਣ, ਤਾਂ ਉਹਨਾਂ ਦਾ ਇਹੀ ਸਵਾਲ ਹੁੰਦਾ ਹੈ ਕਿ ਕਿੰਨੇ ਦਿਨ ਜਾਣਾ ਹੋਵੇਗਾ, ਕਿੰਨੇ ਵਜੇ ਜਾਣਾ ਹੋਵੇਗਾ। ਫਿਰ ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਤੂੰ ਨੇਮ ਭਾਵਨਾ ਬਣਾ ਕੇ ਰੱਖ, ਤੂੰ ਨੇਮ ਭਾਵਨਾ ਬਣਾ ਕੇ ਕਰ, ਇੱਕ ਮਹੀਨਾ 40 ਦਿਨ ਇਹ ਕੰਮ ਕਰ ਲੈ, ਤੇਰੇ ਵਿਗੜੇ ਕਾਰਜ ਸਾਰੇ ਰਾਸ ਹੋ ਜਾਣਗੇ। ਤਾਂ ਵੀ ਫਿਰ ਉਹ ਕਹਿੰਦੇ ਰਹਿੰਦੇ ਹਨ ਕਿ 40 ਦਿਨ ਹੋ ਗਏ, 10 ਰਹਿ ਗਏ, ਪਰ ਨਹੀਂ, ਗੁਰੂ ਜੀ ਤੋਂ ਜੇ ਕੁਛ ਲੈਣਾ ਹੈ ਤਾਂ ਪ੍ਰੇਮ ਰੱਖ ਕੇ ਸੇਵਾ, ਸਿਮਰਨ ਤੇ ਭਾਵਨਾ ਦੇ ਨਾਲ ਨੇਮ ਨਿਭਾਉਣਾ ਚਾਹੀਦਾ ਹੈ। ਜੇਕਰ ਕਿਸੇ ਨੇ ਗੁਰੂ ਤੋਂ ਬਖਸ਼ਿਸ਼ ਪ੍ਰਾਪਤ ਕਰਨੀ ਹੈ, ਮਹਾਂਪੁਰਖਾਂ ਨੇ ਕੋਈ ਯੁਕਤੀ ਦੱਸੀ ਹੈ ਤਾਂ ਉਸ ਨੂੰ ਚਾਅ ਦੇ ਨਾਲ ਕਰੋ। ਹੋ ਸਕੇ ਤਾਂ ਜਿੰਨਾ ਦੱਸਿਆ ਹੈ ਉਸ 'ਚੋਂ ਵੀ ਵਾਧਾ ਕਰੋ, ਭਾਵ ਕਿ ਨੇਮ ਨੂੰ ਵਧਾ ਕੇ ਕਰੋ। ਜੋ ਉਸ ਪਰਿਵਾਰ ਨੇ ਉਸ ਗੁਰਸਿੱਖ ਦਾ ਬਚਨ ਮੰਨਿਆ ਤੇ ਸਵੇਰੇ 4 ਵਜੇ ਗੁਰਦੁਆਰਾ ਸੀਸਗੰਜ ਜਾਣ ਦੀ ਬਜਾਏ ਇੱਕ ਰਾਤ ਪਹਿਲਾਂ ਰਾਤ ਨੂੰ 11 ਵਜੇ ਇਸ਼ਨਾਨ ਕਰਕੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਚਲੇ ਜਾਣਾ। ਮਨ ਦੇ ਵਿੱਚ ਇਹ ਪ੍ਰਣ ਕਰ ਲਿਆ ਕਿ ਰਾਤ ਨੂੰ 11 ਵਜੇ ਤੋਂ ਲੈ ਕੇ ਸਵੇਰ ਦੇ 6 ਵਜੇ ਤੱਕ ਉੱਥੇ ਬਾਣੀ ਦਾ ਜਾਪ ਕਰਨਾ ਹੈ। ਇਸ ਦੌਰਾਨ ਜੋ ਵੀ ਅੰਮ੍ਰਿਤ ਵੇਲੇ gurbani ਦੇ ਜਾਪ ਹੁੰਦੇ ਹਨ ਉਹ ਵੀ ਕਰਨੇ ਹਨ ਤੇ ਹੋਰ ਆਪਣਾ ਨਿਤਨੇਮ ਵੀ ਕਰਨਾ ਹੈ। ਸਵੇਰੇ 6 ਵਜੇ ਵਾਪਸ ਆ ਜਾਣਾ ਹੈ, ਆ ਕੇ ਜਲ ਪਾਣੀ ਛਕ ਕੇ ਆਰਾਮ ਕਰ ਲੈਣਾ ਹੈ। ਇਸ ਤਰ੍ਹਾਂ ਰੋਜ਼ ਹੀ ਉਹਨਾਂ ਦਾ ਨੇਮ ਬਣ ਗਿਆ। ਉਸ ਪਰਿਵਾਰ ਦੇ ਘਰ ਦੇ ਵਿੱਚ ਇੱਕ ਦਿਨ ਫਾਈਨੈਂਸ ਆ ਗਿਆ। ਉਸਨੇ ਆ ਕੇ ਪਰਿਵਾਰ ਨੂੰ ਕਿਹਾ ਕਿ ਮੈਨੂੰ ਪਤਾ ਲੱਗਾ ਹੈ ਕਿ ਤੁਹਾਡਾ ਕੋਈ ਪਲਾਟ ਵਿਕਣ ਵਾਲਾ ਹੈ। ਪਰਿਵਾਰ ਦਾ ਮੁਖੀ ਕਹਿੰਦਾ, ਜੀ ਹਾਂਜੀ। ਉਹ ਫਾਈਨੈਂਸ ਕਹਿੰਦਾ, ਜੇ ਤੁਸੀਂ ਮੇਰੇ ਨਾਲ ਡੀਲ ਕਰਨਾ ਚਾਹੁੰਦੇ ਹੋ। ਉਹ ਪਰਿਵਾਰ ਦਾ ਮੁਖੀ ਸੋਚਦਾ ਹੈ ਕਿ ਮੇਰੀ ਪਰਮਾਤਮਾ ਨੇ ਸੁਣ ਲਈ। ਉਹ ਕਹਿੰਦਾ, ਜੀ ਦੱਸੋ ਕੀ ਡੀਲ ਕਰਨੀ ਹੈ? ਡੀਲਰ ਕਹਿੰਦਾ ਕਿ ਮੈਂ ਤੁਹਾਡੀ ਜ਼ਮੀਨ 'ਤੇ 5 ਫਲੈਟ ਬਣਾਵਾਂਗਾ, ਉਹਨਾਂ ਦੇ ਵਿੱਚੋਂ 3 ਮੇਰੇ ਹੋਣਗੇ ਤੇ 2 ਤੁਹਾਡੇ ਹੋਣਗੇ ਤੇ ਫਲੈਟ ਬਣਾਉਣ 'ਤੇ ਜੋ ਵੀ ਖਰਚਾ ਆਵੇਗਾ, ਜੋ ਵੀ ਪੈਸਾ ਲੱਗੇਗਾ ਉਹ ਮੈਂ ਕਰਾਂਗਾ ਅਤੇ ਤੁਹਾਨੂੰ 5 ਕਰੋੜ ਨਗਦ ਵੀ ਦੇਵਾਂਗਾ। ਉਸਦੇ ਦਿਲ ਦੇ ਵਿੱਚ ਵਿਚਾਰ ਚੱਲ ਰਹੀ ਸੀ, ਸੋਚਾਂ ਚੱਲ ਰਹੀਆਂ ਸੀ ਕਿ ਪਾਤਸ਼ਾਹ ਕਿੱਥੇ ਮੈਂ ਕਿਰਾਏ ਭਰਦਾ ਸੀ, ਪੈਸੇ ਦਿੰਦਾ ਸੀ, ਵਿਆਜ ਭਰਦਾ ਸੀ, ਪਰ ਆਪ ਨੇ ਇੰਨੀ ਮਿਹਰ ਕਰ ਦਿੱਤੀ ਕਿ ਡੀਲਰ ਨੂੰ ਆਪ ਭੇਜਿਆ, ਇਸ ਨੇ ਫਲੈਟ ਵੀ ਆਪ ਬਣਾ ਦੇਣੇ ਹਨ। ਸੱਚੇ ਪਾਤਸ਼ਾਹ ਤੁਸੀਂ ਮਿਹਰ ਕਰ ਦਿੱਤੀ, ਫਲੈਟ ਤੋਂ ਸਾਰੀ ਉਮਰ ਆਮਦਨੀ ਆਵੇਗੀ, ਕਿਰਪਾ ਕਰੋ ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੋ ਤੇ ਅਸੀਂ ਰਾਤ ਦਾ ਇਹ ਨੇਮ ਕਦੇ ਨਾ ਛੱਡੀਏ। ਗੁਰੂ ਕਰਨ ਕਰਾਉਣ ਵਾਲਾ ਸਭ ਆਪ ਹੈ। ਕਿਸਮਤ ਤੇ ਵਡਿਆਈਆਂ ਪਰਮਾਤਮਾ ਜੀ ਦੇ ਮਿਹਰ ਦੇ ਨਾਲ ਹਨ। ਤੇ ਉਹ ਪਰਿਵਾਰ ਹੁਣ ਮਨੋਂ ਹੀ ਮਨ ਗੁਰੂ ਤੇਗ ਬਹਾਦਰ ਜੀ ਦਾ ਸ਼ੁਕਰਾਨਾ ਕਰ ਰਿਹਾ ਸੀ, ਮੱਥੇ ਟੇਕ ਰਿਹਾ ਸੀ, ਅਰਦਾਸਾਂ ਕਰ ਰਿਹਾ ਸੀ ਕਿ ਪਰਮਾਤਮਾ ਤੇਰਾ ਸ਼ੁਕਰ ਹੈ। ਤੇ ਸਾਧ ਸੰਗਤ ਜੀ, ਇੱਥੇ ਇੱਕ ਕੰਮ ਹੋਰ ਕਰਨਾ ਹੈ ਕਿ ਸਾਨੂੰ ਥੋੜ੍ਹਾ ਜਿਹਾ ਸਮਝਦਾਰੀ ਦੇ ਨਾਲ ਚੱਲਣਾ ਪਵੇਗਾ। ਜਿਨ੍ਹਾਂ ਦਾ ਵੱਡਾ ਕਰਜ਼ਾ ਹੈ ਉਹ ਕੀ ਕਰਨ ਕਿ ਕਰਜ਼ੇ ਨੂੰ ਕਿਸ਼ਤਾਂ ਦੇ ਵਿੱਚ ਦੇਖੋ ਤੇ ਕਿਸ਼ਤਾਂ 'ਚ ਦੇਣ ਦੀ ਕੋਸ਼ਿਸ਼ ਕਰੋ। ਇਸ ਤਰ੍ਹਾਂ ਸਾਡੇ ਮਨ ਦਾ ਥੋੜ੍ਹਾ ਜਿਹਾ ਬੋਝ ਹਲਕਾ ਹੋਵੇਗਾ, ਕਿਉਂਕਿ ਜਿੰਨੀ ਦੇਰ ਤੱਕ ਸਾਡੇ ਮਨ 'ਤੇ ਬੋਝ ਬਣਿਆ ਰਹੇਗਾ ਆਪਾਂ ਕੁਝ ਵੀ ਸੋਚ ਨਹੀਂ ਸਕਦੇ।
ਫਿਰ ਬੰਦਾ ਗੱਲ-ਗੱਲ ਤੇ ਸੋਚਦਾ ਰਹਿੰਦਾ ਹੈ। ਇਸ ਕਰਕੇ ਸਾਡੇ ਮਨ ਤੇ ਕਿਸੇ ਵੀ ਪ੍ਰਕਾਰ ਦਾ ਬੋਝ ਨਹੀਂ ਹੋਣਾ ਚਾਹੀਦਾ। ਇੱਕ ਗੱਲ ਆਪਾਂ ਦਿਮਾਗ ਦੇ ਵਿੱਚ ਬਿਠਾ ਲੈਣੀ ਹੈ ਕਿ ਜਿਹੜੇ ਬੰਦੇ ਨੇ ਮੁਸੀਬਤ ਵੇਲੇ, ਔਖੇ ਵੇਲੇ ਸਾਡੀ ਮਦਦ ਕੀਤੀ ਹੋਵੇ, ਸਾਡੀ ਲੋੜ ਵੇਲੇ ਕੋਈ ਸਹਾਇਤਾ ਕੀਤੀ ਹੋਵੇ, ਤਾਂ ਉਸ ਬੰਦੇ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਉਸ ਨੂੰ ਧੋਖਾ ਦੇਣ ਦੀ ਵਿਚਾਰ ਨਹੀਂ ਬਣਾਉਣੀ ਚਾਹੀਦੀ, ਸਾਡੇ ਮਨ ਵਿੱਚ ਨਹੀਂ ਆਉਣਾ ਚਾਹੀਦਾ, ਕਿਉਂਕਿ ਆਪਾਂ ਜਦੋਂ ਕਿਸੇ ਭਲੇ ਬੰਦੇ ਦੇ ਨਾਲ ਧੋਖਾ ਕਰਦੇ ਹਾਂ, ਉਹਦੇ ਨਾਲ ਠੱਗੀ ਠੋਰੀ ਕਰਦੇ ਹਾਂ, ਉਹਦੇ ਤੋਂ ਲਿਆ ਪੈਸਾ ਵਾਪਸ ਨਹੀਂ ਮੋੜਦੇ, ਤਾਂ ਅਸੀਂ ਬਹੁਤ ਵੱਡਾ ਪਾਪ ਕਰ ਬੈਠਦੇ ਹਾਂ, ਕਿਉਂਕਿ ਸਾਡੇ ਧੋਖੇ ਕਰਕੇ ਉਹ ਬੰਦਾ ਅੱਗੇ ਕਦੇ ਵੀ ਕਿਸੇ ਤੇ ਵਿਸ਼ਵਾਸ ਨਹੀਂ ਕਰ ਪਾਵੇਗਾ। ਮਨ ਦੇ ਵਿੱਚ ਹਮੇਸ਼ਾ ਉਸ ਬੰਦੇ ਦਾ ਸ਼ੁਕਰਾਨਾ ਕਰਨਾ ਹੈ ਜਿਹੜਾ ਲੋੜ ਵੇਲੇ ਸਾਡੇ ਕੰਮ ਆ ਗਿਆ ਸੀ, ਕਿ ਮੈਂ ਇਸ ਦਾ ਦਿੱਤਾ ਹੋਇਆ ਮੋੜਾਂਗਾ ਅਤੇ ਜਿਉਂਦੇ ਜੀ ਇਸ ਦਾ ਅਹਿਸਾਨ ਨਹੀਂ ਭੁੱਲਾਂਗਾ। ਜਦੋਂ ਇਸ ਤਰੀਕੇ ਦੇ ਨਾਲ ਇਹ ਗੱਲ ਆਪਣੇ ਮਨ ਦੇ ਵਿੱਚ ਬਿਠਾ ਲਵਾਂਗੇ ਤਾਂ ਰਸਤੇ ਸਾਨੂੰ ਆਪਣੇ ਆਪ ਨਜ਼ਰ ਆਉਣਗੇ। ਪਰ ਬਹੁਤੇ ਲੋਕ ਇਸ ਤਰ੍ਹਾਂ ਦੇ ਹੁੰਦੇ ਹਨ ਕਿ ਜਿਨ੍ਹਾਂ ਦਾ ਮੰਗਣ ਵੇਲੇ ਮੂੰਹ ਹੋਰ ਹੁੰਦਾ ਹੈ, ਪਰ ਬਾਅਦ ਦੇ ਵਿੱਚ ਉਹ ਬਦਲੇ ਨਜ਼ਰ ਆਉਂਦੇ ਹਨ। ਇਹ ਕੰਮ ਆਪਾਂ ਨਹੀਂ ਕਰਨਾ, ਕਿਉਂਕਿ ਮਹਾਂਪੁਰਖ ਇੱਥੇ ਸਾਨੂੰ ਇਹ ਗੱਲ ਸਮਝਾਉਂਦੇ ਹਨ ਕਿ ਜਦੋਂ ਆਪਾਂ ਕਿਸੇ ਤੋਂ ਕਰਜ਼ਾ ਲੈਣਾ ਹੈ, ਉਹਦਾ ਜਿਉਂਦੇ ਜੀ ਇਸ ਜਨਮ ਦੇ ਵਿੱਚ ਹੀ ਮੋੜ ਦਿਓ ਅਤੇ ਸਿੱਧੀ ਨੀਅਤ ਦੇ ਨਾਲ ਮੋੜ ਦਿਓ। ਜੇਕਰ ਅਸੀਂ ਉਸ ਬੰਦੇ ਨਾਲ ਧੋਖਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਰਜ਼ਾ ਤਾਂ ਸਾਨੂੰ ਚੁਕਾਉਣਾ ਹੀ ਪੈਣਾ ਹੈ, ਭਾਵੇਂ ਸਿੱਧੇ ਰੂਪ ਦੇ ਵਿੱਚ ਚੁਕਾਈਏ ਤੇ ਭਾਵੇਂ ਅਸਿੱਧੇ ਰੂਪ ਦੇ ਵਿੱਚ। ਹੋ ਸਕਦਾ ਹੈ ਜੇ ਆਪਾਂ ਮੁੱਕਰ ਗਏ ਤੇ ਫਿਰ ਕਿਸੇ ਹੋਰ ਤਰੀਕੇ ਦੇ ਨਾਲ ਉਹ ਪੈਸਾ, ਉਹ ਕਰਜ਼ਾ ਸਾਡਾ ਨਿਕਲ ਜਾਵੇਗਾ, ਜਾਂ ਫਿਰ ਇਸ ਜਨਮ ਦੇ ਵਿੱਚ ਨਹੀਂ ਉਤਾਰਿਆ ਗਿਆ ਤਾਂ ਫਿਰ ਹੋ ਸਕਦਾ ਹੈ ਸਾਨੂੰ ਉਹਦਾ ਕਰਜ਼ਾ ਉਤਾਰਨ ਦੇ ਲਈ ਫਿਰ ਆਉਣਾ ਪਵੇ ਅਤੇ ਫਿਰ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਉਹਦਾ ਕਰਜ਼ਾ ਉਤਾਰਨਾ ਪਵੇ। ਤੇ ਮਹਾਂਪੁਰਖਾਂ ਨੇ ਇਹ ਗੱਲ ਜ਼ਰੂਰ ਪੱਲੇ ਬੰਨ੍ਹਣ ਦੇ ਲਈ ਕਹੀ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜਦੋਂ ਸਾਡੀ ਜ਼ਿੰਦਗੀ ਤੇ ਦੁੱਖ ਆਉਂਦੇ ਨੇ, ਹੋ ਸਕਦਾ ਹੈ ਅਸੀਂ ਕਿਸੇ ਪਿਛਲੇ ਮਾੜੇ ਕਰਮਾਂ ਦਾ ਭੁਗਤਾਨ ਅੱਜ ਕਰ ਰਹੇ ਹਾਂ, ਤਾਂ ਬਸ ਕਰਮ ਚੰਗੇ ਕਰਨੇ ਹਨ, ਚੰਗੇ ਕਰਮ ਕਰਨ ਦੀ ਕੋਸ਼ਿਸ਼ ਕਰੋ। ਕਹਿਣ ਤੋਂ ਭਾਵ ਜੋ ਵੀ ਅਸੀਂ ਅੱਜ ਦੇ ਸਮੇਂ ਕੰਮ ਕਰ ਰਹੇ ਹਾਂ, ਉਹ ਕੰਮ ਸਾਡੇ ਤੋਂ ਮਾੜੇ ਨਹੀਂ ਹੋਣੇ ਚਾਹੀਦੇ। ਕਿਸੇ ਬਾਰੇ ਮਾੜਾ ਸੋਚਣਾ ਜਾਂ ਕਿਸੇ ਦਾ ਮਾੜਾ ਕਰਨਾ, ਆਪਣੇ ਵੱਲੋਂ ਸਾਡੀ ਨੀਅਤ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਤੇ ਅਸੀਂ ਕੰਮ ਕੀ ਕਰਨਾ ਹੈ? ਅੰਮ੍ਰਿਤ ਵੇਲੇ ਉੱਠ ਕੇ ਲਗਾਤਾਰ 1 ਘੰਟਾ ਸਿਮਰਨ ਕਰਨਾ ਹੈ। ਕੋਈ ਵੀ ਮਨੁੱਖ ਹੈ, ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ, ਉਹਨਾਂ ਨੇ ਪੂਰਾ 1 ਘੰਟਾ ਆਪਣੇ ਰੱਬ ਨੂੰ ਧਿਆਉਣਾ ਹੈ, ਭਾਵ ਕਿ ਸਿਮਰਨ ਕਰਨਾ ਹੈ। ਸਾਧ ਸੰਗਤ ਜੀ, ਗੁਰੂ ਦੇ ਨਾਮ ਤੋਂ ਬਿਨਾਂ, ਗੁਰੂ ਦੀ ਮਿਹਰ ਤੋਂ ਬਿਨਾਂ ਸਾਡਾ ਭਲਾ ਨਹੀਂ ਹੋ ਸਕਦਾ। ਤੇ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹੈ। ਗੁਰੂ ਅੱਗੇ ਕੀਤੀ ਹੋਈ ਅਰਦਾਸ ਸਾਡਾ ਬੇੜਾ ਪਾਰ ਕਰ ਦੇਵੇਗੀ। ਤੇ ਆਓ ਅੱਜ ਤੋਂ ਹੀ ਇਹ ਕੰਮ ਕਰਨਾ ਸ਼ੁਰੂ ਕਰੀਏ, ਗੁਰੂ ਦਾ ਸਿਮਰਨ ਕਰੀਏ, ਸੇਵਾ ਕਰੀਏ, ਤੇ ਸਿਮਰਨ ਹੀ ਸਾਨੂੰ ਮਾੜੇ ਸਮੇਂ ਚੋਂ ਬਾਹਰ ਕੱਢੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।